ਸਾਧ ਕੀ ਸੋਭਾ ਸਾਧ ਬਨ ਆਈ। ਹਾਂ, ਨਾਨਕ ਪ੍ਰਭ ਭੇਦ ਆਈ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪੜ੍ਹੋ ਜੀ। ਮੈਲ ਹੋਈ ਕੋਟ ਹੱਥ ਧਰੇ, ਨਿਰਮਲ ਭਏ ਚੀਤਾ। ਮੈਲ ਹੋਈ ਕੋਟ ਹੱਥ ਧਰੇ, ਨਿਰਮਲ ਭਏ ਚੀਤਾ। ਮਹਿਮਾ ਸੁਨੋ ਮੇਰੇ ਮੀਤਾ। ਵਾਹ ਵਾਹ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ,
ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ।
ਸਾਧੂ ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ ਜੀ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ,
ਆਪ ਨਹੀਂ ਆਉਂਦੇ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ
ਬੋਲੋ।
ਭੇਜੇ ਕਰਤਾਰ ਨੇ,
ਆਪ
ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ,
ਆਪ ਨਹੀਂ ਆਉਂਦੇ।
ਬੋਲੋ। ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ
ਸਾਧੂ, ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ। ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ। ਆਪ ਨਹੀਂ ਆਉਂਦੇ ਸਾਧੂ,
ਭੇਜੇ
ਕਰਤਾਰ ਨੇ। ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ। ਆਪ ਨਹੀਂ ਆਉਂਦੇ ਸਾਧੂ।
ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ,
ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ।
ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ,
ਕਰ ਨੇਕੀ ਛੱਡ ਐਵੇਂ
ਮਾਇਆ ਦੇ ਜੰਜਾਲ ਨੂੰ।
ਕਰ ਨੇਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ। ਕਰ ਨੇਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ।
ਉਹ ਵੀ ਤੁਰ ਗਏ ਨੇ ਇੱਥੋਂ ਜਿਨ੍ਹਾਂ ਬੰਨ੍ਹਿਆ ਸੀ ਕਾਲ ਨੂੰ। ਉਹ ਵੀ ਤੁਰ ਗਏ ਨੇ ਇੱਥੋਂ ਜਿਨ੍ਹਾਂ ਬੰਨ੍ਹਿਆ ਸੀ ਕਾਲ ਨੂੰ। ਉਹ ਆ ਗਿਆ ਬੁਲਾਵਾ, ਚਲੇ ਜਾਣਾ, ਨਹੀਂ ਪਤਾ ਇੱਥੇ ਅੱਜ ਕੱਲ੍ਹ ਦਾ। ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ
ਕਿਹੜੀ ਗੱਲ ਦਾ।
ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਉਹ ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ। ਵਾਹਿਗੁਰੂ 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 ਸਾਹਿਬ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇ ਪਾਠ, ਦਰਸ਼ਨ, ਦੀਦਾਰ, ਉਪਦੇਸ਼ ਮਹਾਤਮ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸੁਣ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਦਾਨਾਂ ਰਹਿਣਾ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਇਹ ਬਿਧ ਕੋ।
ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰਿ ਜੀ, ਕੋ ਕਾਮ ਨਾ ਆਇਓ। ਬਾਬਾ ਜੀ ਛੋਟੇ ਭਗਤ ਵਿਜੇ ਨਾਥ ਜੀ ਜੋ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ, ਜੋ ਕਿ ਸਭ ਨਾਲ ਸਨੇਹ ਪ੍ਰੇਮ ਪਿਆਰ ਨਾਲ ਸਭ ਨਗਰ ਨਿਵਾਸੀਆਂ ਦੇ ਨਾਲ ਉਹਨਾਂ ਦਾ ਵਿਵਹਾਰ ਸੀ। ਸੋ ਸਾਰੇ ਬੱਚਿਆਂ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਸਨ, ਬੜਾ ਪ੍ਰੇਮ ਸਤਿਕਾਰ ਦਿੰਦੇ ਸਨ। ਸੋ ਭਗਤ ਕਰਨੈਲ ਸਿੰਘ ਜੀਆਂ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਸਮੂਹ ਸੰਗਤ, ਜਿੰਨੀ ਵੀ ਸੰਗਤ ਇਸ ਦੁੱਖ ਦੀ ਘੜੀ ਵਿੱਚ ਪਹੁੰਚੀ ਹੈ, ਸੋ ਸਾਰਿਆਂ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ। ਸੋ ਸਭ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਸੋ ਕੋਟਾਨ ਕੋਟ ਵਾਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਸੋ ਹੁਣ ਸਟੇਜ ਸੈਕਟਰੀ ਭਾਈ ਭੁਪਿੰਦਰ ਸਿੰਘ ਸੋ ਆਪਾਂ ਨੂੰ ਅਨਾਉਂਸ ਕਰਨਗੇ। ਸੋ ਆਓ ਉਹਨਾਂ ਤੋਂ ਅੱਗੇ ਜੋ ਅਨਾਉਂਸ ਕਰਨਗੇ ਆਪਾਂ ਸਰਵਣ ਕਰੀਏ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਗਤ ਵਿਜੇ ਨਾਥ ਜੀ ਦੀ ਉਮਰ ਇਸ ਸਮੇਂ 35 ਸਾਲ ਸੀ। ਉਹ ਤਿੰਨ ਭਰਾ ਸਨ, ਦੋ ਵੱਡੇ ਭਰਾ ਨੇ ਤੇ ਦੋ ਸਾਡੀਆਂ ਭੈਣਾਂ ਨੇ। ਜੋ ਸਾਰੇ ਹੀ ਪਰਿਵਾਰ ਸ਼ਾਦੀਸ਼ੁਦਾ ਆਪਣੇ ਪਰਿਵਾਰ ਵਿੱਚ ਵਿਚਰੇ ਨੇ।
ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਬਤੌਰ ਚੇਅਰਮੈਨ ਹੋਣ ਦੇ ਨਾਤੇ ਔਰ ਇਸ ਜਗ੍ਹਾ ਦਾ ਦਾਸ ਹੋਣ ਦੇ ਨਾਤੇ ਆਪਦੇ ਵੱਲੋਂ ਭਗਤ ਜੀ ਨੂੰ ਸ਼ਰਧਾ ਅਰਪਣ ਕਰਦਾ। ਔਰ ਇੱਥੇ ਵੈਸੇ ਜ਼ਿਕਰ ਹੋਇਆ, ਪਰਿਵਾਰ ਦੀ ਗੱਲ ਵੀ ਕੀਤੀ ਹੈ। ਵੈਸੇ ਤਾਂ ਹਮੇਸ਼ਾ ਹੀ ਇਤਿਹਾਸ 'ਚ ਗੁਰੂ ਹੋਣ, ਰਹਿਬਰ ਹੋਣ, ਭਗਤ ਹੋਣ, ਸਾਰਿਆਂ ਦੇ ਪਰਿਵਾਰਾਂ ਦਾ ਜ਼ਿਕਰ ਹਮੇਸ਼ਾ ਹੁੰਦਾ ਹੈ। ਪਰ ਜਿਹੜੇ ਅਜਿਹੇ ਲੋਕ ਨੇ, ਉਹਨਾਂ ਦੇ ਪਰਿਵਾਰ ਦੀ ਗਿਣਤੀ ਮਿਣਤੀ ਵਿੱਚ ਉਹਨਾਂ ਨੂੰ ਆਪਾਂ ਬੰਨ੍ਹ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਜਿਹੜੇ ਸਾਰੀ ਸੰਗਤ ਹੈ, ਮੇਰੇ ਖਿਆਲ 'ਚ ਵਿਜੇ ਨਾਥ ਜੀ ਦੀ ਸਾਰੀ ਸੰਗਤ ਹੀ ਇਹ ਪਰਿਵਾਰ ਸੀ। ਸੋ ਮੈਂ ਆਪਣੇ ਵੱਲੋਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਪ੍ਰਤੀ ਸ਼ਰਧਾ ਅਰਪਣ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਹੇ ਮਹਾਰਾਜ, ਉਹ ਤੁਹਾਡੇ ਰੂਪ ਸਨ, ਤੁਸੀਂ ਉਹਨਾਂ ਨੂੰ ਉਹ ਜਗ੍ਹਾ ਜਿੱਥੇ ਉਹਨਾਂ ਦੀ ਹੈਗੀ ਹੈ, ਮੈਂ ਨਹੀਂ ਕਹਿ ਸਕਦਾ, ਮੈਂ ਇਹ ਬੇਨਤੀ ਵੀ ਨਹੀਂ ਕਰ ਸਕਦਾ ਕਿ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣਾ, ਕਿਉਂ।
ਓ ਕਬਰਾਂ ਲੰਮ ਸਲਮੀਆਂ ਉੱਤੇ ਕੱਖ ਪਏ, ਉਧਰੋਂ ਕੋਈ ਨਾ ਪਰਤਿਆ ਇਧਰੋਂ ਲੱਖ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਲੈ ਗਏ ਰੌਣਕਾਂ ਦਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ। ਜਿਨ੍ਹਾਂ ਦੇ ਦਮਾਂ ਤੇ ਸਾਡੀ ਜ਼ਿੰਦਗੀ ਆਬਾਦ ਸੀ, ਜਿਨ੍ਹਾਂ ਦੇ ਜਿਉਂਦੇ ਸਾਨੂੰ ਰੱਬ ਵੀ ਨਾ ਯਾਦ ਸੀ। ਜਿਨ੍ਹਾਂ ਦੇ ਦਮਾਂ ਤੇ ਸਾਡੀ ਜ਼ਿੰਦਗੀ ਆਬਾਦ ਸੀ, ਜਿਨ੍ਹਾਂ ਦੇ ਜਿਉਂਦੇ ਸਾਨੂੰ ਰੱਬ ਵੀ ਨਾ ਯਾਦ ਸੀ। ਮਾਪਿਆਂ ਨਾਲ ਸੰਘਣੀਆਂ ਛਾਵਾਂ, ਰੋਂਦੀਆਂ ਭੈਣਾਂ ਬਾਝ ਭਰਾਵਾਂ, ਪੁੱਤ ਮਰ ਗਏ ਮਾਵਾਂ ਦਾ ਮੰਦਾ ਹਾਲ। ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ। ਉਮਰ ਆਣੀ ਡਾਢੇ ਰੱਬ ਉੱਤੇ ਡੋਰੀਆਂ, ਕਿੱਥੇ ਗਈਆਂ ਮਾਂ ਸਾਡੇ ਹਿੱਸੇ ਦੀਆਂ ਲੋਰੀਆਂ। ਉਮਰ ਆਣੀ ਡਾਢੇ ਰੱਬ ਉੱਤੇ ਡੋਰੀਆਂ, ਕਿੱਥੇ ਗਈਆਂ ਮਾਂ ਸਾਡੇ ਹਿੱਸੇ ਦੀਆਂ ਲੋਰੀਆਂ। ਅਥਰੂ ਅੱਖੀਆਂ ਦੇ ਵਿੱਚ ਭਰ ਕੇ ਮਾਂ ਦੀ ਮੂਰਤ ਮੂਹਰੇ ਖੜ ਕੇ, ਮੋਈ ਮਾਂ ਨੂੰ ਬੱਚੇ ਕਰਦੇ ਸਵਾਲ। ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ।